ਇਹ ਐਕਚੁਅਲੀ ਜਿਹੜਾ ਆਪਣਾ ਪੰਜਾਬ ਹੈ, ਆ- ਆਪਣਾ ਪੰਜਾਬ, ਇਹ ਨਾਮ ਜਿਹੜਾ ਹੈਗਾ ਸਾਡਾ, ਇਹ ਉਹ ਅਮਰੀਕਾ ਤੋਂ ਚੱਲਿਆ। ਇਹ ਸਰਦਾਰ ਆਪਣੇ ਜਸਵਿੰਦਰ ਸਿੰਘ ਸਿੰਧੀ, ਇਹਨਾਂ ਦੇ ਫਾਦਰ ਸੰਤੋਖ ਸਿੰਘ ਤੱਖੜ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਹੈ। ਉੱਥੇ ਕਲਚਰ ਪ੍ਰੋਗਰਾਮ ਦੇ ਨਾਲ ਅਸੀਂ ਗਦਰ ਮੈਮੋਰੀਅਲ ਜਿਹੜੇ ਹੈਗੇ ਸੀ ਅ, ਨਾਟਕ ਵੀ, ਡਰਾਮੇ ਉੱਥੇ ਕਰਵਾਉਂਦੇ ਹੁੰਦੇ ਸੀ, ਉਹਨਾਂ ਨੂੰ ਯਾਦ ਕਰਦੇ। ਉਹ ਤੋਂ ਬਾਅਦ ਫਿਰ ਉਹਨਾਂ ਦੀ ਡੈਥ ਹੋ ਗਈ, ਉੱਥੇ ਵੀ ਅਸੀਂ ਕਰਾਉਂਦੇ ਹੈਗੇ ਹਾਂ। ਉਹਦੇ ਬਾਅਦ ਫਿਰ ਅਸੀਂ ਸੋਚਿਆ ਵੀ ਹੁਣ ਇੰਡੀਆ ਲੈਵਲ 'ਤੇ ਵੀ ਇੱਕ ਸਲਾਹ ਬਣੀ ਤੇ ਸਾਰੇ ਹਾਕੀ ਦੇ ਪਲੇਅਰ ਸੀ, Football ਦੇ ਸੀ, ਵੀ ਕੋਈ ਇੰਡੀਆ ਦੇ ਵਿੱਚ ਅਸੀਂ ਕੋਈ ਕੰਮ ਕਰੀਏ। ਫਿਰ ਅਸੀਂ ਜਿਹੜੇ ਆਪ ਭਰਾਵਾਂ ਨੇ ਸਲਾਹ ਕੀਤੀ ਤੇ ਵੀ ਅਸੀਂ ਆਪਣੀ ਜ਼ਮੀਨ ਦੇਈਏ ਤੇ ਉੱਥੋਂ ਬਾਅਦ- ਉੱਥੋਂ ਸ਼ੁਰੂਆਤ ਕੀਤੀ। ਤਾਰ ਸਿੰਘ ਤੇ ਮੇਰੇ ਤੋਂ ਵੱਡੇ ਬ੍ਰਦਰ ਸੁੱਚਾ ਸਿੰਘ ਕੈਨੇਡਾ ਤੋਂ, ਮੇਰੇ ਤੇ ਛੋਟੇ ਬ੍ਰਦਰ ਅਜੀਤ ਸਿੰਘ, ਉਹ ਵੀ ਯੂ ਐਸ ਏ ਹੈਗੇ ਆ। ਤੇ ਤਿੰਨਾਂ ਦਾ ਸਾਡਾ ਇੱਕ ਇੱਕ ਭਰਾ ਦੀ ਸਾਡੀ ਡੈਥ ਹੋ ਗਈ ਸੀ ਸੰਤੋਖ ਸਿੰਘ ਦੀ। ਤੇ ਜ਼ਮੀਨ ਤਾਂ ਜਿਹੜੀ ਉਹ ਅਸੀਂ ਦਿੱਤੀ ਹੈਗੀ ਹੈ। ਬਾਕੀ ਜਿਹੜਾ ਬਣਾਉਣ ਦਾ ਕੰਮ ਹੈਗਾ, ਉਹਦੇ ਵਿੱਚ ਐਨ ਆਰ ਆਈ, ਹੁਣ ਨਾਂ ਤਾਂ ਸਾਰਿਆਂ ਦੇ ਨਹੀਂ ਲੈ ਸਕਦੇ, ਰਾਈਟ? ਮੇਨ ਜਿਹੜੇ ਇੱਥੇ ਖੜੇ ਆ, ਅ, ਮਨਜੀਤ ਸਿੰਘ ਵਿਰਕ ਹੈਗਾ, ਇਹ ਜ- ਜਸਵਿੰਦਰ ਸਿੰਘ ਤੇ ਆਪਣਾ ਕਸ਼ਮੀਰ ਸਿੰਘ ਧੁੱਗਾ ਤੇ ਹੋਰ ਬਹੁਤ ਸਾਰੇ। ਦੱਸੋ ਵੀ ਸਾਡੇ ਮ- ਘੱਟੋ ਘੱਟ ਪੰਜਾਹ ਮੈਂਬਰ ਹੈਗੇ ਆ, ਆਸਟ੍ਰੇਲੀਆ ਤੋਂ, ਇੰਗਲੈਂਡ ਤੋਂ, ਇਟਲੀ ਤੋਂ, ਹੋਰਨਾਂ ਕੰਟਰੀਆਂ ਤੋਂ ਵੀ ਜਿਹੜੇ ਹੈਗੇ ਆ ਨਾ ਕੁਝ ਹੈ। ਵੀ ਸਾਡੀ ਸੋਚ ਤਾਂ ਇਹ ਹੈਗੀ ਵੀ ਹੁਣ ਪਿੰਡ ਦਾ ਪਿੰਡ ਲੈਵਲ ਤੋਂ ਉੱਪਰ ਉੱਠ ਕੇ ਪਹਿਲਾਂ ਅਸੀਂ ਪੰਜਾਬ ਲੈਵਲ ਤੇ, ਫਿਰ ਆਪਾਂ ਨੈਸ਼ਨਲ ਲੈਵਲ ਤੇ ਜਾਣਾ ਚਾਹੁੰਦੇ ਹੈਗੇ। ਉਹਦੇ ਲਈ ਸਾਨੂੰ ਪਿੰਡ ਦਾ ਵੀ ਸਹਿਯੋਗ, ਇਲਾਕੇ ਦਾ ਤੇ ਹੋਰ ਬਾਹਰਲੇ ਕੰਟਰੀਆਂ ਦਾ ਵੀ। ਸਾਡਾ ਏਮ ਤਾਂ ਇਹ ਹੈਗਾ ਵੀ ਇੱਥੇ ਬੱਚੇ ਸਾਡੇ ਕੋਲ ਰਹਿਣ। ਉਹਦੇ ਲਈ ਜੇ ਸਾਨੂੰ ਆਲੇ ਦੁਆਲੇ, ਹਾਂ, ਜਿੰਨ ਜਿੰਨੇ ਸਾਡੇ ਸਕੂਲਾਂ ਦੇ ਬੱਚੇ ਆ ਜਿਹੜੇ ਨਜ਼ਦੀਕ ਦਸ ਪੰਦਰਾਂ ਮੀਲ ਤੱਕ ਪੈਂਦੇ ਆ ਨਾ, ਉਹਨਾਂ ਨਾਲ ਅਸੀਂ ਕੰਟੈਕਟ ਵੀ ਕਰਾਂਗੇ, ਕੀਤਾ ਵੀ ਹੈਗਾ। ਬਾਕੀ ਅਸੀਂ ਗੌਰਮੈਂਟ ਤੋਂ ਚਾਹੁੰਦੇ ਹੈਗੇ ਆ ਵੀ ਹੋ ਸਕਦਾ ਵੀ ਮਨਜ਼ੂਰੀ ਮਿਲ ਜਾਏ ਵਿੰਗ ਜਿਹੜਾ ਹੈਗਾ, ਤੇ ਫਿਰ ਅਸੀਂ ਇੱਥੇ ਆਪਣੀ ਹੋਰ ਜਿਹੜੀ ਲੈਂਡ ਹੈਗੀ ਆ, ਉੱਥੇ ਅਸੀਂ ਬ- ਰਿਹਾਇਸ਼ੀ ਮਕਾਨ ਜਿਹੜੇ ਹੋਰ ਬਣਾ ਸਕਦੇ ਹੈਗੇ ਆ।
ਠੀਕ ਆ, ਤੇ ਉਹ ਆਪਣੀ ਟੀਮ ਜਿਹੜੀ ਆ ਸਿੱਧੀ ਸਟੇਟ ਲੈਵਲ ਖੇਲੂਗੀ?
ਉਹ ਹਾਂ, ਉਹ ਉੱਪਰ ਜਾਏਗੀ। ਹਾਂ, ਸਾਡੇ ਤੇ ਕੋਚ ਸਾਹਿਬ ਹੈਗੇ ਸੱਤੀ, ਸਾਡੇ ਪ੍ਰਧਾਨ ਕਰਨੈਲ ਸਿੰਘ ਕੈਲੀ, ਇਹਨਾਂ ਦੀ ਸਭ ਤੋਂ ਵੱਧ ਦੇਣ ਇਹਨਾਂ ਦੀ ਹੈਗੀ ਆ, ਬੱਚਿਆਂ ਨੂੰ ਜੋ ਵੀ ਕਰਦੇ ਹੈਗੇ ਹੈ ਕਰੇ।
ਹਾਂਜੀ ਹਾਂਜੀ ਹਾਂਜੀ
ਹਾਂ, ਬਾਕੀ ਸਾਡੇ ਜਿਹੜੇ ਪਿੰਡ ਦੇ ਆ ਗੁਰਦੇਵ ਸਿੰਘ, ਆਪਣੇ ਸਤਨਾਮ ਸਿੰਘ, ਅ, ਮੋਹਨ ਸਿੰਘ, ਉਹ ਕ- ਕ- ਕਮਲਜੀਤ, ਹੋਰ ਵੀ ਜਿੰਨੇ ਸਾਡੇ ਮੈਂਬਰ ਹੈਗੇ ਆ ਨਾ, ਸਾਰਿਆਂ ਦਾ ਸਹਿਯੋਗ ਜਿਹੜਾ ਹੈਗਾ ਬਹੁਤ ਹੈਗਾ। ਤੇ ਸਾਡੇ ਇੱਕ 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 ਸਾਡੇ ਜਿਹੜੇ ਹੈਗੇ ਆ, ਅ, ਮਨਜੀਤ ਸਿੰਘ ਵਿਰਕ, ਇਹ
ਦਾ ਨਾਂ ਕੀਤਾ ਮਾੜਾ।
ਹਾਂਜੀ ਹਾਂਜੀ ਜ਼ਰੂਰ ਜ਼ਰੂਰ ਜੀ।
ਉਨ- ਇਹਨਾਂ ਦੇ ਫਰਜ਼ ਦੇ ਨਾਲ ਦੇ।
ਆਪਣਾ ਪੰਜਾਬ N R I ਜਿਹੜਾ ਨਾਂ ਹੈਗਾ ਸੀ, ਇਹ ਸਾਡਾ ਬੜਾ ਪੁਰਾਣਾ ਚੱਲਦਾ ਉੱਥੇ ਵੀਹ ਸਾਲਾਂ ਤੋਂ।
ਹਾਂਜੀ
ਤੇ ਸਾਰੇ ਮੈਂ ਅਵਤਾਰ ਸਿੰਘ ਤਾਰੀ, ਸਰਦਾਰ ਸੰਤੋਖ ਸਿੰਘ ਤੱਖੜ, ਕਸ਼ਮੀਰ ਧੁੱਗਾ ਜੀ, ਇਹ ਸਾਰੇ ਪੁਰਾਣੇ ਅਸੀਂ ਮੈਂਬਰ ਹੈਗੇ ਆ।
ਹਾਂਜੀ ਹਾਂਜੀ
ਤੇ ਜਦੋਂ ਅਸੀਂ ਸਲਾਹ ਕੀਤੀ, ਤਾਰੀ ਭਾਜੀ ਨੇ ਕਹਿੰਦੇ ਸੀ ਆਪਾਂ ਗਰਾਊਂਡ ਬਣਾਉਣੀ ਹੈ, ਆਪਾਂ ਸੌਕਰ ਦਾ ਕਰਨਾ ਸ਼ੁਰੂ।
ਹਾਂਜੀ ਹਾਂਜੀ
ਅਸੀਂ ਕਿਹਾ ਜ਼ਰੂਰ ਕਰਾਂਗੇ, ਆਪਾਂ ਤੁਹਾਡੇ ਨਾਲ ਹੈਗੇ ਆ ਤੇ ਕਿਸੇ ਚੀਜ਼ ਦੀ ਲੋੜ ਹੋਵੇ, ਕਿਸੇ ਕੋਈ ਮਦਦ ਹੋਵੇ, ਆਪਾਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ।
ਹਾਂਜੀ ਹਾਂਜੀ
ਫਿਰ ਹਰ ਸਾਲ ਹੁਣ ਪ੍ਰੋਗਰਾਮ ਜਿਹੜਾ ਬਣਾ ਕੇ ਸ਼ੁਰੂ ਕੀਤਾ, ਇਹਨੂੰ ਆਪਾਂ ਤੀਜਾ ਟੂਰਨਾਮੈਂਟ ਹੋ ਗਿਆ ਹੁਣ, ਤੇ ਅੱਗੇ ਵੀ ਕੰਟੀਨਿਊ ਰੱਖਣਾ ਇਹਨੂੰ ਤੇ ਇਹਨੂੰ ਹੋਰ ਅਸੀਂ ਬੈਟਰ ਕਰਨਾ ਤੇ ਹਰ ਸਾਲ ਇੰਪਰੂਵਮੈਂਟ ਤੇ ਦੇਖ ਹੀ ਰਹੀ ਹੈ ਸਾਨੂੰ, ਹੋ ਵੀ ਰਹੀ ਹੈ, ਕਿਉਂਕਿ ਕਮੀਆਂ ਤੇ ਟੂਰਨਾਮੈਂਟ ਤੋਂ ਬਾਅਦ ਹੀ ਪਤਾ ਲੱਗਦੀਆਂ ਕੀ ਹੈਗੀਆਂ।
ਹਾਂਜੀ ਹਾਂਜੀ ਹਾਂਜੀ
ਤੇ ਇਸ ਕਰਕੇ ਉਹਨੂੰ ਜਿੰਨਾ ਵੀ ਅਸੀਂ ਟੀਮਾਂ ਨੂੰ ਟ੍ਰੇਨਿੰਗ ਬੈਟਰ ਦੇ ਕੇ ਨੈਸ਼ਨਲ ਲੈਵਲ ਤੱਕ, ਸਟੇਟ ਲੈਵਲ ਤੇ ਉੱਤੋਂ ਉੱਤੇ ਪਹੁੰਚਾਉਣਾ ਇਹਨਾਂ ਨੂੰ। ਕੋਈ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਜੇ ਫੈਸਿਲਿਟੀ ਦੀ ਲੋੜ ਆ, ਉਹ ਵੀ ਕਰਨ ਲੱਗੇ ਹਾਂ ਅਸੀਂ। ਤੇ ਇਹਨਾਂ ਦੀ ਆਪਣੀ ਗੱਡੀ ਵੈਨ ਵੀ ਲੈ ਕੇ ਦੇਣ ਲੱਗੇ ਹਾਂ ਬੱਚਿਆਂ ਨੂੰ, ਤਾਂ ਕਿ ਬਾਹਰ ਜਾਣਾ ਹੋਵੇ ਤੇ ਸੌਖਾ ਰਹੇ ਇਹਨਾਂ ਨੂੰ ਵਿਚਾਰਿਆਂ ਨੂੰ। ਤੇ ਇਸ ਕਰਕੇ ਉਮੀਦ ਪੂਰੀ ਰੱਖਦੇ ਹਾਂ ਕਿ ਬੱਚੇ ਇੰਪਰੂਵ ਕਰਨ ਤੇ ਅੱਗੇ ਪਹੁੰਚਣ।
ਤੇ ਇੱਕ ਮੈਨੂੰ ਹੋਰ ਚੀਜ਼ ਇੱਥੇ ਦੀ ਬਹੁਤ
ਮੈਂ ਮੇਰੇ ਕੋਲ ਪਹਿਲਾਂ ਆਹ ਗਰਾਊਂਡ ਤਾਂ ਹਜੇ ਬਣੀ ਨਹੀਂ ਸੀ, ਉਹ ਛੋਟੀ ਗਰਾਊਂਡ ਸੀਗੀ।
ਹਾਂਜੀ
ਮੈਨੂੰ ਉਹ ਮੇਰਾ ਲੜਕਾ ਛੋਟਾ ਅਤੇ ਆਹ ਬਿੱਟੂ ਸੂਬੇਦਾਰਾਂ ਦਾ, ਇਹ ਮੇਰੇ ਕੋਲ ਗਏ, ਕਹਿੰਦੇ ਵੀ ਤੂੰ ਹੈ ਖੇਡਿਆ ਖਿਡਾਇਆ ਬੜਾ ਸੋਹਣਾ ਹੈਗਾ ਤੂੰ, ਵੀ ਟੀਮ ਤਿਆਰ ਕਰ। ਮੈਂ ਫਿਰ ਛੋਟੇ ਬੱਚੇ ਤਿਆਰ ਕੀਤੇ ਉੱਧਰ ਗਰਾਊਂਡ ਛੋਟੀ 'ਚ, ਪਹਿਲਾਂ ਦਸ ਆਏ, ਫਿਰ ਚਾਲੀ ਆ ਗਏ, ਫਿਰ ਪੰਜਾਹ ਆ ਗਏ, ਇੱਦਾਂ ਬੱਚੇ ਸਰ ਮੇਰੇ ਕੋਲ ਬਹੁਤ ਵੱਧ ਗਏ। ਉੱਧਰੋਂ ਫਿਰ ਥੋੜ੍ਹਾ ਜਿਹਾ ਕੰਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਅਤੇ ਫਿਰ ਇੱਧਰ ਮੈਨੂੰ ਪਤਾ ਲੱਗ ਗਿਆ ਵੀ ਗਰਾਊਂਡ ਇੱਧਰ ਬਣਨ ਲੱਗੀ ਆ। ਉਹ ਸਾਡੇ ਗੁੱਡੀ ਭਾਜੀ ਸੀਗੇ, ਉਹਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਤਾਰੀ ਭਾਜੀ ਹੁਣੀ ਆਪਾਂ ਗਰਾਊਂਡ ਬਣਾਉਣ ਲੱਗੇ। ਇਹ ਫਿਰ ਤਾਰੀ ਹੁਣੀ ਮੇਰੇ ਕੋਲ ਗਏ, ਉੱਥੇ ਗਰਾਊਂਡ ਸੀਗਾ, ਮੈਂ ਅਤੇ ਉੱਥੇ ਜਾ ਕੇ ਸਾਰੀ ਗੱਲਬਾਤ। ਫਿਰ ਮੈਂ ਛੋਟੇ ਬੱਚੇ ਇੱਕ ਵਾਰੀ ਲੈ ਕੇ ਗਿਆ, ਦੋ ਵਾਰੀ ਮਾਹਲਪੁਰ ਆਪਣੇ ਸਿਲੈਕਟ ਕਰਾਉਣ ਲਈ, ਪਰ ਉੱਥੇ ਸਾਡੇ ਬੱਚੇ ਵੀ ਵਧੀਆ ਖੇਡਦੇ ਸੀਗੇ, ਪਰ ਉਹਨੇ ਸਾਨੂੰ ਕੋਈ ਵਧੀਆ ਢੰਗ ਨਾਲ ਰਿਸਪੋਂਸ ਨਹੀਂ ਦਿੱਤਾ ਹੈ ਨਾ, ਸਾਡੇ ਬੱਚੇ ਰੱਖੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਉਹ ਤੋਂ ਮੈਂ ਫਿਰ ਆਪਣੇ ਦਿਲ 'ਚ ਲਾ ਲਈ ਵੀ ਮੈਂ ਅਕੈਡਮੀ ਇਹ ਬਣਾ ਕੇ ਹਟਣਾ, ਜਿੱਦਾਂ ਮਰਜ਼ੀ ਬਣਾਵਾਂ। ਅਤੇ ਫਿਰ ਮੇਰਾ ਸੁਪਨਾ ਜਿਹੜਾ ਇਹ ਪੂਰਾ ਕਰਤਾ ਹੀ ਨਹੀਂ, ਅਤੇ ਇਸ ਵੇਲੇ ਅਕੈਡਮੀ ਚੱਲ ਰਹੀ ਆ। ਪਰ ਅਸੀਂ ਟੋਪ 'ਤੇ ਲਿਜਾਵਾਂਗੇ, ਇੱਦਾਂ ਨਹੀਂ ਵੀ ਹੁਣੇ ਛੱਡ ਦੇਵਾਂਗੇ, ਪੂਰਾ ਉੱਪਰ ਤੱਕ ਲੈ ਕੇ ਜਾਵਾਂਗੇ। ਜਿੱਦਾਂ ਹੁਣ ਛੇ ਬੱਚੇ ਸਾਡੇ ਸਟੇਟ ਲਈ ਗਏ ਆ, ਕੱਲ੍ਹ ਹੀ ਇਕੱਲੇ ਹੀ ਉਹਨਾਂ ਦਾ ਕੈਂਪ ਲੱਗਿਆ ਮਾਹਲਪੁਰ। ਅਤੇ ਇਸੇ ਤਰ੍ਹਾਂ ਛੋਟਿਆਂ ਦਾ ਵੀ ਇੱਕ ਪੰਜਾਬ ਲੀਗ ਲਈ ਵੀ ਸਿਲੈਕਟ ਹੋਈ ਹੋਈ ਸਾਡੀ ਟੀਮ, ਛੋਟੀ ਵੀ ਸਿਲੈਕਟ ਹੋਈ ਹੋਈ, ਛੋਟੀ ਵੀ ਫੋਰਟੀਨ ਵਾਲੇ ਵੀ। ਅਤੇ ਇਸੇ ਤਰ੍ਹਾਂ ਜਿੱਦਾਂ ਇਹਨਾਂ ਦਾ ਸਹਿਯੋਗ ਰਿਹਾ ਬਾਹਰਲਿਆਂ ਦਾ, ਅਤੇ ਆਪਾਂ ਕਦਮ ਟੂ ਕਦਮ ਉੱਪ- ਉੱਪਰ ਜਾਂਦੇ ਰਹਾਂਗੇ। ਬਾਕੀ ਧੰਨਵਾਦ ਸਾਰਿਆਂ ਦਾ ਜੀ।
ਇੱਕ ਇੱਕ ਮਿੰਟ, ਅਸੀਂ ਮੋਹਨ ਸਿੰਘ ਮੱਲੀ, ਉਹ ਸਾਡੇ ਜਿਹੜੇ ਚੇਅਰਮੈਨ ਵੀ ਹੈਗੇ ਆ, ਜੋ ਵੀ ਉਹ ਜੋ ਉਹਨੇ ਕੀਤਾ ਹੈਗਾ ਸ਼ਾਇਦ ਅਸੀਂ ਨਹੀਂ ਕਰ ਸਕਦੇ।
ਚੇਅਰਮੈਨ।
ਜਾਂ ਕਿ ਅਸੀਂ ਜ਼ਮੀਨ ਵੀ ਪੈਸੇ ਵੀ ਲਾਣੇ ਆ, ਉਹ ਵੀ ਜਿਹੜੇ ਆ ਪੈਸੇ ਵੱਧ ਤੋਂ ਵੱਧ ਦਿੰਦੇ ਆ, ਪਰ ਜੋ ਉਹਨੇ ਸਹਿਯੋਗ ਦਿੱਤਾ, ਜਿੰਨਾ ਨੌਲੇਜ ਆ ਹੋਰ ਕਿਸੇ ਨੂੰ ਨਹੀਂ ਹੈਗਾ। ਦੂਜੇ ਨੰਬਰ 'ਤੇ ਸੈਣੀ ਸਾਹਿਬ ਹੁਣੀ ਬੜਾ ਸਹਿਯੋਗ ਦਿੱਤਾ ਸਾਨੂੰ, ਜਿੱਧਰ ਦੀ ਅਕੈਡਮੀ ਚੱਲੀ ਹੈਗੀ ਹੈ, ਜਿੰਨਾ ਵੀ ਸਾਨੂੰ ਸਹਿਯੋਗ ਦਿੱਤਾ, ਜੋ ਵੀ ਚੀਜ਼ ਚਾਹੀਦੀ ਸੀ ਇਹਨਾਂ ਨੇ ਹਰ ਖੁਸ਼ ਹੋ ਕੇ ਦਿੱਤੀ ਹੈਗੀ ਆ। ਬੜਾ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨ- ਧੰਨਵਾਦ।
ਤੇ ਮਾੜਾ ਮਾੜਾ ਦੱਸੋ ਜੀ, ਤੁਹਾਡੇ ਕੋਲ ਜਦੋਂ ਆਏ ਸੀ ਇਹ ਸਾਰੇ ਸੱਜਣ ਤੇ ਇਹਨਾਂ ਦੀ ਕੀ ਸੋਚ ਲੈ ਕੇ ਆਏ ਸੀ, ਆਪਾਂ ਕਿੱਦਾਂ ਇਹਨਾਂ ਦਾ ਸਮਾਨ ਰੈਡੀ ਕੀਤਾ, ਜਰਸੀ ਕੱਛੇ ਰੈਡੀ ਕੀਤੇ, ਸਾਰੇ ਤੁਹਾਡੇ ਕੋਲ ਹੀ ਆਉਂਦੇ ਆ, ਟਰੋਫੀਜ਼ ਵਗੈਰਾ ਵੀ ਸਾਰੀਆਂ ਤੁਹਾਡੇ ਕੋਲੋਂ ਆਉਂਦੀਆਂ, ਤੇ ਕਿੱਦਾਂ ਦੀ ਤੁਹਾਡੇ ਨਾਲ ਡੀਲ ਹੁੰਦੀ ਆ ਵੀ?
ਨਹੀਂ ਨਹੀਂ, ਭਾਜੀ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰੀ ਕਮੇਟੀ ਨੂੰ। ਤੇ ਬਿਲਕੁਲ ਬਿਲਕੁਲ ਗਰਾਊਂਡ ਲੈਵਲ ਤੋਂ ਉੱਠ ਕੇ ਅੱਜ ਇਸ ਟੂਰਨਾਮੈਂਟ ਨੇ ਜਾਂ ਇਸ ਅਕੈਡਮੀ ਨੇ ਉੱਪਰਲੇ ਲੈਵਲ ਤੇ ਆਈ ਆ। ਮੇਰਾ ਖਿਆਲ ਸ਼ਾਇਦ ਹੀ ਪੰਜਾਬ ਦੇ ਵਿੱਚ ਕੋਈ ਇਦਾਂ ਦੀ ਕਲੱਬ ਹੋਣੀ ਆ ਜਾਂ ਕੋਈ ਟੂਰਨਾਮੈਂਟ ਆ ਹਰਭਜਨ ਤੋਂ ਬਾਅਦ ਕਿ ਕਾਫੀ ਡਿਸਪਲਿਨ ਦੇ ਵਿੱਚ ਰਹਿੰਦੇ ਆ ਇਹ ਸਾਰੇ ਜਣੇ। ਤੇ ਕਾਫੀ ਮੇਨ ਗੱਲ ਹੈ ਕਿ ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਨਾ ਇੱਕ ਗੁੱਡ ਢੰਗ ਦੀ ਤਾਲਮੇਲ ਆ। ਅਕਸਰ ਬੜੇ ਬੜੀਆਂ ਕਲੱਬਾਂ ਟੁੱਟਦੀਆਂ ਦੇਖੀਆਂ ਹੁੰਦੀਆਂ ਦੇਖੀਆਂ, ਉਹਨਾਂ ਵਿੱਚ ਸਿਰਫ ਤਾਲਮੇਲ ਦੀ ਕਮੀ ਹੁੰਦੀ ਆ। ਇਹਦੇ ਵਿੱਚ ਸਾਰੀ ਕਲੱਬ ਦੀ ਤਾਲਮੇਲ ਆ ਔਰ ਬੱਚੇ ਜਿੱਦਾਂ ਕੋਚ ਸਤਵਿੰਦਰ ਸਿੰਘ ਸੱਤੀ ਜੀ ਆ, ਇਹ ਕਾਫੀ ਆਪਣੇ ਕੰਮ ਲਈ ਡੈਡੀਕੇਟਡ ਜਿਹੇ ਆ ਵੀ ਤਕਰੀਬਨ ਗਰਾਊਂਡ 'ਚ ਆਉਣਾ ਕਰਨਾ ਸਾਰਾ ਕੰਮ ਵਧੀਆ। ਉਹਦੇ ਨਾਲ ਵੀ ਗਰਾਊਂਡ ਲੈਵਲ ਤੋਂ ਲੈ ਕੇ ਅੱਜ ਇਸ ਲੈਵਲ ਤੱਕ ਟੂਰਨਾਮੈਂਟ ਆਇਆ ਜਾਂ ਇਸ ਲੈਵਲ ਤੱਕ ਅਕੈਡਮੀ ਆਈ ਆ, ਇਸ ਟੂਰਨਾਮੈਂਟ ਵਿੱਚ ਸੈਕੰਡ ਆ ਗਈ ਆ ਜੀ ਟੀਮ ਦੋ ਸਾਲਾਂ ਦੇ ਵਿੱਚ ਵਿੱਚ। ਮੇਰਾ ਖਿਆਲ ਹੈ ਕਿ ਜੇ ਵਾਹਿਗੁਰੂ ਨੇ ਇਦਾਂ ਹੀ ਕਿਰਪਾ ਰੱਖੀ ਕਲੱਬ ਤੇ ਅਕੈਡਮੀ ਤੇ, ਇੱਕ ਦੋ ਸਾਲਾਂ ਦੇ ਵਿੱਚ ਵਿੱਚ ਇਹ ਕਾਫੀ ਵਧੀਆ ਢੰਗ ਨਾਲ ਵਧੀਆ ਲੈਵਲ ਤੇ ਜਾਏਗੀ ਜੀ। ਬਸ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਇਸ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਲੋਕ ਇਸ ਚੈਨਲ ਨੂੰ ਦੇਖ ਰਹੇ ਆ, ਤੇ ਧੰਨਵਾਦ ਆ ਜੀ ਮੈਂ ਕਰਦਾ ਮੈਨੇਜਮੈਂਟ ਦਾ ਸਾਰੀ ਦਾ, ਜਿਨ੍ਹਾਂ ਨੇ ਬੋਲਣ ਦਾ ਮੌਕਾ ਦਿੱਤਾ। ਮੈਂ ਦੱਸਣਾ ਚਾਹੁੰਦਾ, ਮੈਂ ਲਾਸਟ ਈਅਰ ਤੋਂ ਜਿਹੜਾ ਇਸ ਅਕੈਡਮੀ ਦੇ ਨਾਲ ਜੁਆਇਨ ਕੀਤਾ ਹੈਗਾ, ਤੇ ਮੇਰੀ ਕੋਸ਼ਿਸ਼ ਇਹੀ ਹੈ ਜੀ ਵੀ ਜਿਹੜੀ ਇਸ ਅਕੈਡਮੀ ਨੂੰ ਆਪਾਂ ਇੱਥੋਂ ਯੂਥ ਲੀਗ ਦੇ ਜ਼ਰੀਏ, ਜਿਹੜੀ ਅਸੀਂ ਇਸ ਵਾਰ ਪਾਰਟੀਸਪੇਸ਼ਨ ਕਰ ਰਹੀ ਹੈ ਸਾਡੀ ਅੰਡਰ ਪੰਦਰਾਂ ਤੇ ਅੰਡਰ ਸਤਾਰਾਂ, ਇਸ ਲੀਗ ਦੇ ਜ਼ਰੀਏ ਅਸੀਂ ਇਸ ਲੀਗ ਨੂੰ ਚੈਂਪੀਅਨ ਹੋ ਕੇ ਅਲਾਈਟ ਲੀਗ, ਜੋ ਕਿ ਇੰਡੀਅਨ ਲੀਗ ਦੇ ਤੌਰ ਤੇ ਦੇਖੀ ਜਾਂਦੀ ਆ, ਉਹਦੇ ਵਿੱਚ ਪਾਰਟੀਸਪੇਸ਼ਨ ਕਰੀਏ। ਸਾਡਾ ਇਹ ਟਾਰਗੇਟ ਆ ਜੀ, ਜਿਹੜੇ ਇਸ ਅਕੈਡਮੀ ਦੇ ਪਲੇਅਰ ਆ ਉਹਨੂੰ ਹੌਲੀ ਹੌਲੀ ਜਿਹੜਾ ਕਹਿੰਦੇ ਹੁੰਦੇ ਆ ਫਲ ਮਿਲਣਾ ਸਟਾਰਟ ਹੋ ਗਿਆ ਆ। ਇਸ ਵਾਰ ਸਾਡੇ ਛੇ ਬੱਚੇ ਨਵਾਂ ਸ਼ਹਿਰ ਲਈ ਜਿਹੜੇ ਸਟੇਟ ਰਿਪਰੈਜ਼ੈਂਟ ਕਰ ਰਹੇ ਆ।
ਹਾਂਜੀ।
ਸਾਡਾ ਹੀ ਇੱਕ ਬੱਚਾ ਤਿਆਰ ਹੋਇਆ ਜਿਹੜਾ ਇਸ ਵਾਰ ਪੰਜਾਬ ਨੈਸ਼ਨਲ ਟੀਮ ਦੇ ਵਿੱਚ ਖੇਡ ਕੇ ਆਇਆ, ਬਟ ਇੱਥੋਂ ਸਿਲੈਕਟ ਹੋ ਕੇ ਉਹ ਅ, ਮਜਾਰਾ ਡਿੰਗਰੀਆ ਵਿੰਗ ਦੇ ਵਿੱਚ ਚਲਾ ਗਿਆ, ਪਰ ਉਹ ਇਸੇ ਅਕੈਡਮੀ ਦੀ ਜਿਹੜੀ ਆ ਪ੍ਰੋਡਕਟ ਹੈਗਾ, ਦੇਣ ਹੈਗੀ ਆ।
ਹਾਂਜੀ। ਦੇਣਾ।
ਸਾਨੂੰ ਖੁਸ਼ੀ ਹੁੰਦੀ ਆ ਵੀ ਇਸ- ਇਸ ਅਕੈਡਮੀ ਤੋਂ ਜਿਹੜੇ ਆ ਬੱਚੇ ਤਿਆਰ ਹੋ ਕੇ ਵੱਖ-ਵੱਖ ਅਕੈਡਮੀਆਂ ਦੇ ਵਿੱਚ ਜਾ ਰਹੇ ਆ।
ਹਾਂਜੀ।
ਸਾਡਾ ਇਨ ਫਿਊਚਰ ਜਿਹੜਾ ਪਲਾਨ ਹੈਗਾ ਵੀ ਇਸ ਅਕੈਡਮੀ ਦੇ ਵਿੱਚ ਆਪਾਂ ਰੈਜ਼ੀਡੈਂਸ਼ੀਅਲ ਕਰੀਏ ਇਹਨੂੰ ਤੇ ਹੋਰ ਜਿਹੜੇ ਵਧੀਆ ਨਾਮੀ ਟੂਰਨਾਮੈਂਟ ਆ ਅੰਡਰ ਏਜ ਦੇ, ਤੇ ਉਹਦੇ ਵਿੱਚ ਪਾਰਟਿਸਪੇਸ਼ਨ ਕਰੀਏ ਤੇ ਇਸ ਅਕੈਡਮੀ ਦੇ ਜਿਹੜੇ ਬੱਚੇ ਆ ਉਹ ਪੰਜਾਬ ਨੈਸ਼ਨਲ ਖੇਡਣ, ਇੰਟਰਨੈਸ਼ਨਲ ਲੈਵਲ ਤੱਕ ਜਾਣ, ਬੜੇ ਬੜੇ ਕਲੱਬਾਂ ਦੇ ਵਿੱਚ contract ਵਧੀਆ ਜਿਹੜੇ ਪੈਕੇਜ ਦੇ ਵਿੱਚ ਹਾਸਲ ਕਰਨ, I S L ਦੇ ਵਿੱਚ ਜਿੱਤ ਕੇ ਉਹਨਾਂ ਨੂੰ ਆਪਾਂ।
Why they wanna move like that? Why you want gone? Why you want act like that? Why you play hard?
ਧੰਨਵਾਦ।
No rush, go on, move dumb. Back and forth, push and shove. Make your peace and love turn to.